ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਫਰੈਂਡਸ, ਅੱਜ ਫਿਰ ਮੈਂ ਤੁਹਾਡੇ ਲਈ ਪਾਰਟੀ ਵੀਅਰ ਸੂਟ ਆ ਜਿਹੜੇ ਲੈ ਕੇ ਆਈ ਹਾਂ। ਔਰਗੈਂਜ਼ਾ ਦੇ ਸੂਟ ਨੇ, ਨਾਲ ਜੀ ਕਾਟਨ ਦੇ ਸੂਟ ਨੇ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ। ਫੇਸਬੁੱਕ ਤੇ ਸਾਡਾ ਪੇਜ ਹੈਗਾ ਜੀ ਭੈਣਾਂ ਦਾ ਬੁਟੀਕ ਐਂਡ ਇੰਸਟਾਗ੍ਰਾਮ ਆਈਡੀ ਸਾਡੀ ਭੈਣਾਂ ਦਾ ਬੁਟੀਕ ਹੈਗੀ ਆ। ਸੋ ਤੁਸੀਂ ਉਹਨੂੰ ਵੀ ਜਰੂਰ ਫਾਲੋ ਕਰਿਓ ਐਂਡ ਜੋ ਵੀ ਤੁਹਾਨੂੰ ਵੀਡੀਓਜ਼ ਦੇਖਣ ਨੂੰ ਮਿਲਣਗੀਆਂ ਉੱਤੇ, ਉਹ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ। ਸੋ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੀ ਕਲੈਕਸ਼ਨ। ਹਾਂਜੀ, ਫਰਸਟ ਸੂਟ ਹੈਗਾ ਜੀ ਔਰਗੈਂਜ਼ਾ ਦਾ। ਪਾਰਟੀ ਵੀਅਰ ਸੂਟ ਹੈ ਜੀ, ਪੂਰਾ ਹੈਵੀ ਸੂਟ ਹੈ। ਇਹ ਦੇਖੋ, ਪਹਿਲਾਂ ਇਹਦੀ ਨੈਕ ਨੈਕ ਚੈੱਕ ਕਰੋ, ਕਿੰਨੀ ਪਿਆਰੀ ਨੈਕ ਆ ਜਿਹੜੀ ਬਣੀ ਹੋਈ ਹੈ। ਇਹ ਦੇਖੋ, ਸਿੱਪੀ ਦਾ ਵਰਕ ਹੈ, ਨਾਲ ਦਬਕੇ ਦਾ ਵਰਕ ਹੋਇਆ ਹੋਇਆ, ਨਲਕੀ ਵਰਕ ਹੈ। ਇਹ ਪੈਨਲਸ ਨੇ ਜੀ। ਇਹ ਦੇਖੋ ਘੇਰੇ ਦਾ ਵਰਕ, ਨਿਊ ਡਿਜ਼ਾਈਨ ਦੇ ਨਾਲ ਇਹ ਸੂਟ ਹੈ। ਦੇਖੋ ਕਿੰਨਾ ਵਧੀਆ ਰੈਡੀ ਹੋਇਆ ਹੈ। ਇਸ ਤਰ੍ਹਾਂ ਇਹ ਪੈਨਲਸ ਨੀਚੇ ਘੇਰੇ ਤੱਕ ਜਾਂਦੇ ਨੇ। ਇਹ ਦੇਖੋ, ਚਾਕਾਂ ਤੇ ਘੇਰੇ ਦਾ ਵਰਕ ਹੈ। ਬਾਜੂ ਵੀ ਬਹੁਤ ਹੀ ਵਧੀਆ ਬਣੀ ਹੋਈ ਹੈ ਜੀ ਇਹਦੀ, ਪੂਰੀ ਹੈਵੀ ਬਾਜੂ ਬਣੀ ਹੋਈ ਹੈ। ਦੇਖੋ, ਬਾਜੂ ਦਾ ਵਰਕ ਚੈੱਕ ਕਰੋ ਤੁਸੀਂ, ਕਿੰਨਾ ਵਧੀਆ ਵਰਕ ਹੈ। ਜਿਵੇਂ ਕਿ ਕਰਵਾ ਚੌਥ ਆ ਰਿਹਾ ਤੇ ਵਿਆਹਾਂ ਦਾ ਸੀਜ਼ਨ ਆ ਜਿਹੜਾ ਸਟਾਰਟ ਹੋ ਰਿਹਾ, ਉਹਦੇ ਲਈ ਬਹੁਤ ਹੀ ਵਧੀਆ ਸੂਟ ਹੈ ਜੀ। ਇਹ ਦੇਖੋ, ਇਹ ਬਾਟਮ ਤੇ ਵਰਕ ਆਏਗਾ ਜੀ। ਇਹ ਦੇਖੋ ਬਾਟਮ ਤੇ ਵਰਕ। ਇਹ ਪੰਜ ਪੰਜ ਮੀਟਰ ਸੂਟ ਹੈ ਜੀ, ਆਲ ਓਵਰ ਸੂਟ ਹੈ, ਇਹ ਪਿਓਰ ਸਿਲਕ ਦਾ ਸੂਟ ਹੈ ਜੀ। ਦੇਖੋ, ਬਹੁਤ ਹੀ ਵਧੀਆ ਸੂਟ ਹੈ। ਇਸ ਤਰ੍ਹਾਂ ਦਾ ਹੀ ਇਹਦੇ ਨਾਲ ਰਹੇਗਾ ਦੁਪੱਟਾ। ਦੁਪੱਟਾ ਇਹਦਾ ਹੋਇਆ ਹੈ ਜੀ ਲੇਸਿਸ ਦੇ ਨਾਲ ਰੈਡੀ। ਜਿਹੜੀਆਂ ਮੇਰੀਆਂ ਭੈਣਾਂ ਨੇ ਕਈ ਵਰਕ ਵਾਲੇ ਦੁਪੱਟੇ ਨਹੀਂ ਪਸੰਦ ਕਰਦੀਆਂ, ਜਿਸ ਤਰ੍ਹਾਂ ਮੈਨੂੰ ਵੀ ਵਰਕ ਵਾਲੇ ਦੁਪੱਟੇ ਘੱਟ ਹੀ ਪਸੰਦ ਹੁੰਦੇ ਆ, ਇਸ ਤਰ੍ਹਾਂ ਡਿਜ਼ਾਈਨਰ ਜਿਹੇ ਦੁਪੱਟੇ ਜ਼ਿਆਦਾ ਪਸੰਦ ਨੇ, ਲੇਸਿਸ ਦੇ ਨਾਲ ਰੈਡੀ ਹੋਏ। ਫੋਰ ਸਾਈਡ ਦੇਖੋ ਇਸ ਤਰ੍ਹਾਂ ਦੀ ਗੋਲਡਨ ਲੇਸ ਲੱਗੀ ਹੋਈ ਮਿਲੇਗੀ। ਦੁਪੱਟੇ ਦੇ ਕਿਨਾਰਿਆਂ ਤੇ ਇਸ ਤਰ੍ਹਾਂ ਦੀ ਲੈਸ ਆ ਜਿਹੜੀ ਤੁਹਾਨੂੰ ਦੇਖਣ ਨੂੰ ਮਿਲੇਗੀ। ਲੇਸਿਸ ਦੇ ਨਾਲ ਰੈਡੀ ਹੋਇਆ ਹੈ, ਬਹੁਤ ਹੀ ਵਧੀਆ ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ। ਇਹ ਸੂਟ ਦੀ ਪ੍ਰਾਈਸ ਹੈਗੀ ਆ ਜੀ ਇਕਵੰਜਾ ਸੌ, ਵਿਦਆਊਟ ਸ਼ਿਪਿੰਗ ਇਹਦੀ ਪ੍ਰਾਈਸ ਹੈਗੀ ਆ ਜੀ ਇਕਵੰਜਾ ਸੌ, ਸ਼ਿਪਿੰਗ ਇਹਦੇ ਨਾਲ ਐਕਸਟਰਾ ਤੋਂ ਲੱਗੇਗੀ। ਮੇ ਵੀ ਤੁਹਾਨੂੰ ਕਲਰ ਇਹ ਵੀਡੀਓ ਦੇ ਵਿੱਚ ਪ੍ਰੋਪਰਲੀ ਨਾ ਦੇਖਣ ਨੂੰ ਮਿਲੇ, ਸ਼ਾਇਦ ਕਲਰ ਡਾਰਕ ਲੱਗਦਾ ਹੋਵੇ, ਬਟ ਇਹ ਲਾਈਟ ਜਿਹਾ ਅਸਮਾਨੀ ਕਲਰ ਹੈ ਜੀ।
ਹਾਂਜੀ, ਸੈਕੰਡ ਸੂਟ ਹੈਗਾ ਜੀ ਔਰਗੈਂਜ਼ਾ ਦਾ। ਇਹ ਇੰਗਲਿਸ਼ ਜਿਹਾ ਕਲਰ ਹੈ ਜੀ, ਇਹ ਵੀ ਬਹੁਤ ਹੀ ਵਧੀਆ। ਸ਼ੇਡ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਲੈ ਕੇ ਆਉਂਦੇ ਨੇ, ਕਿ ਸਾਨੂੰ ਵੀ ਐਵੇਂ ਹੁੰਦਾ ਵੀ ਅਸੀਂ ਅਲੱਗ ਜਿਹੇ ਸ਼ੇਡ ਲੈ ਕੇ ਜਾਈਏ ਵੀ ਪੂਰੇ ਵਧੀਆ, ਤਾਂ ਕਿ ਤੁਸੀਂ ਇਹ ਸੂਟ ਲੈ ਲਓ ਤੇ ਜਦੋਂ ਵੀਅਰ ਕਰੋ ਤੁਹਾਨੂੰ ਹਰ ਕੋਈ ਪੁੱਛੇ। ਦੇਖੋ ਕਿੰਨਾ ਪਿਆਰਾ ਇਹ ਇੰਗਲਿਸ਼ ਜਿਹਾ ਸ਼ੇਡ ਆ। ਇਹਦੀ ਨੈਕ ਹੈ ਜੀ, ਥ੍ਰੈਡ ਵਰਕ ਹੋਇਆ ਹੈ। ਡਿਜ਼ਾਈਨਿੰਗ ਵੀ ਤੁਸੀਂ ਚੈੱਕ ਕਰੋ ਵਰਕ ਦੀ, ਅਲੱਗ ਜਿਹੀ ਡਿਜ਼ਾਈਨਿੰਗ ਆ, ਇਹ ਨਹੀਂ ਹੈਗੀ ਵੀ ਕਾਮਨ ਜਿਹਾ ਡਿਜ਼ਾਈਨ ਆ। ਦੇਖੋ ਕਿੰਨਾ ਵਧੀਆ ਡਿਜ਼ਾਈਨ ਆ ਜਿਹੜਾ ਰੈਡੀ ਹੋਇਆ ਸੂਟ, ਦੇਖੋ ਤੁਸੀਂ ਕਿੰਨਾ ਵਧੀਆ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਇਹਦੇ ਨਾਲ ਰਹੇਗੀ ਮਸਲੀਨ ਦੀ ਬਾਟਮ। ਇਹ ਦੇਖੋ ਮਸਲੀਨ ਦੀ ਬਾਟਮ। ਜਿਸ ਤਰ੍ਹਾਂ ਸ਼ਰਟ ਤੇ ਵਰਕ ਹੋਇਆ ਹੈ, ਇਸੇ ਤਰ੍ਹਾਂ ਹੀ ਜੀ ਤੁਹਾਨੂੰ ਦੁਪੱਟੇ ਤੇ ਵੀ ਵਰਕ ਹੈ ਜਿਹੜਾ ਦੇਖਣ ਨੂੰ ਮਿਲੇਗਾ। ਦੁਪੱਟਾ ਇਹਦੇ ਨਾਲ ਰਹੇਗਾ ਜੀ ਚਿਨੌਨ ਦਾ, ਫੋਰ ਸਾਈਡ ਵਾਈਟ ਲੇਸ ਲੱਗੀ ਹੋਈ ਹੈ। ਇਹ ਦੇਖੋ ਵਾਈਟ ਲੇਸ ਫੋਰ ਸਾਈਡ, ਇਸ ਤਰ੍ਹਾਂ ਵਰਕ ਹੋਇਆ ਹੈ ਦੁਪੱਟੇ ਤੇ ਸਾਰੇ ਤੇ। ਵਿੱਚ ਵਿੱਚ ਤੁਹਾਨੂੰ ਇਸ ਤਰ੍ਹਾਂ ਫਲਾਵਰ ਦੇਖਣ ਨੂੰ ਮਿਲਣਗੇ। ਇਹ ਹੋਇਆ ਹੈ ਜੀ ਇਹਦੇ ਕਿਨਾਰਿਆਂ ਤੇ ਵਰਕ। ਇਹ ਸੂਟ ਦੀ ਪ੍ਰਾਈਸ ਹੈਗੀ ਹੈ ਜੀ ਅਠਾਈ ਸੌ, ਬਿਨਾਂ ਸ਼ਿਪਿੰਗ ਤੋਂ, ਵਿਦਆਊਟ ਸ਼ਿਪਿੰਗ ਇਹਦੀ ਪ੍ਰਾਈਸ ਹੈ ਜੀ ਅਠਾਈ ਸੌ। ਸ਼ਿਪਿੰਗ ਤੁਹਾਨੂੰ ਇਹਦੇ ਨਾਲ ਐਕਸਟਰਾ ਲੱਗੇਗੀ, ਉਹ ਤੁਹਾਨੂੰ ਵੀ ਪਤਾ ਹੀ ਹੈ। ਸਿਟੀ ਦੇ ਅਕੋਰਡਿੰਗ ਸ਼ਿਪਿੰਗ ਚਾਰਜ ਅਲੱਗ ਹੁੰਦਾ, ਆਊਟ ਆਫ ਕੰਟਰੀ ਜੇਕਰ ਫੋਰਨ ਨੂੰ ਪਾਰਸਲ ਕਰਦੇ ਆ ਤਾਂ ਉਹਦੀ ਸ਼ਿਪਿੰਗ ਆ ਜਿਹੜੀ ਜ਼ਿਆਦਾ ਹੁੰਦੀ ਹੈ। ਇਹ ਖਾਦੀ ਕਾਟਨ ਦੇ ਵਿੱਚ ਸੂਟ ਹੈ ਜੀ। ਇਹ ਆਪਾਂ ਪਿਓਰ ਬੇਬੀ ਬੇਬੀ ਕਲਰ ਵੀ ਨਹੀਂ ਕਹਿ ਸਕਦੇ ਇਹਨੂੰ, ਇਹ ਵੀ ਅਲੱਗ ਜਿਹਾ ਸ਼ੇਡ ਆ। ਦੇਖੋ ਕਿੰਨੀ ਪਿਆਰੀ ਇਹਦੀ ਨੈਕ ਬਣੀ ਹੋਈ ਹੈ, ਇਹ ਨੈਕ ਹੈ ਜੀ। ਇਹ ਫਿਰ ਇਹਦੇ ਆਏਗਾ ਚਾਕਾਂ ਤੇ ਘੇਰੇ ਤੇ ਇਸ ਤਰ੍ਹਾਂ ਫਲਾਵਰਸ। ਇਹਦੀ ਬਾਟਮ ਤੇ ਵੀ ਵਰਕ ਆ, ਉਹ ਤੁਹਾਡੀ ਇੱਛਾ, ਤੁਸੀਂ ਬਾਟਮ ਤੇ ਲੈਣਾ ਚਾਹੋ ਬਾਟਮ ਤੇ ਲੈ ਸਕਦੇ ਹੋ, ਅਗਰ ਤੁਸੀਂ ਬਾਜੂ ਤੇ ਲੈਣਾ ਚਾਹੋ ਤਾਂ ਬਾਜੂ ਤੇ ਲੈ ਸਕਦੇ ਹੋ। ਇਹ ਦੇਖੋ ਵਰਕ, ਇਹ ਆਲ ਓਵਰ ਹੈ ਜੀ, ਪੰਜ ਮੀਟਰ ਸੂਟ ਹੈ। ਇਹਦੇ ਨਾਲ ਰਹੇਗਾ ਜੀ ਮਸਲੀਨ ਦਾ ਦੁਪੱਟਾ, ਸੌਫਟ ਵਾਲੀ ਮਸਲੀਨ ਹੈ, ਕਾਟਨ ਮਸਲੀਨ ਵੀ ਆਪਾਂ ਉਹਨੂੰ ਬੋਲ ਸਕਦੇ ਹਾਂ। ਜਿਸ ਤਰ੍ਹਾਂ ਦਾ ਸੂਟ ਹੈ ਇਹ ਵੀ ਅੱਜ ਕੱਲ ਐਵੇਂ ਦਾ ਵੀ ਟ੍ਰੈਂਡ ਆ ਵੀ ਜਿਸ ਤਰ੍ਹਾਂ ਸੂਟ ਦਾ ਕਲਰ ਹੁੰਦਾ, ਦੁਪੱਟੇ ਦਾ ਕਲਰ ਹੁੰਦਾ, ਉਸ ਤਰ੍ਹਾਂ ਦੀ ਲੇਸ ਆ ਜਿਹੜੀ ਲੱਗੀ ਹੁੰਦੀ ਆ। ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਦੀ ਲੇਸ ਲੱਗੀ ਹੋਈ ਦੇਖਣ ਨੂੰ ਮਿਲੇਗੀ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਫਲਾਵਰਸ ਨੇ ਜੀ। ਇੰਨੀ ਕੁ ਸੌਫਟ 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 ਜਿਹਾ ਦੁਪੱਟਾ ਗਾ, ਬਹੁਤ ਹੀ ਵਧੀਆ ਸੂਟ ਆ। ਇਹ ਸੂਟ ਦੀ ਪ੍ਰਾਈਸ ਹੈਗੀ ਹੈ ਜੀ ਸੋਲਾਂ ਸੌ ਪੰਜਾਹ।
ਨੈਕਸਟ ਸੂਟ ਹੈਗਾ ਜੀ, ਸੀ ਗ੍ਰੀਨ ਕਲਰ ਕਹਿ ਸਕਦੇ ਆਪਾਂ ਇਹਨੂੰ। ਇਹ ਵੀ ਕਾਟਨ ਦਾ ਜੀ ਸੂਟ ਆ। ਇਹ ਜਿਹੜਾ ਡਿਜ਼ਾਈਨ ਆ, ਇਹਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਰਿਹਾ। ਤੁਸੀਂ ਇੰਸਟਾਗ੍ਰਾਮ ਤੇ ਵੀ ਦੇਖਿਆ ਹੋਵੇਗਾ, ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਹੈ ਇਹ। ਦੇਖੋ, ਆਲ ਓਵਰ ਸੂਟ ਹੈ ਜੀ ਪੰਜ ਮੀਟਰ। ਇਹਦੇ ਚਾਕ ਰੈਡੀ ਹੋਣਗੇ ਇੱਥੋਂ। ਇਹਦੇ ਘੇਰੇ ਦਾ ਵਰਕ ਹੈ ਜੀ। ਦੇਖੋ, ਪੰਜ ਮੀਟਰ ਇਹ ਸੂਟ ਹੈ ਜੀ ਕਾਟਨ ਦਾ। ਇਸ ਤਰ੍ਹਾਂ ਦੇਖੋ, ਜਿਵੇਂ ਵਰਕ ਦਾ ਤੁਸੀਂ ਇੰਸਟਾਗ੍ਰਾਮ ਤੇ ਵੀ ਦੇਖਦੇ ਹੋ ਕਿੰਨਾ ਟ੍ਰੈਂਡ ਆ, ਇਸ ਤਰ੍ਹਾਂ ਦਾ ਵਰਕ ਹੈ ਜੀ। ਇਸੇ ਤਰ੍ਹਾਂ ਦਾ ਹੀ ਇਹਦਾ ਦੁਪੱਟਾ। ਇਹ ਵੀ ਪੂਰੀ ਸੌਫਟ ਮਸਲੀਨ ਹੈ। ਦੇਖੋ, ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਲੇਸ ਦੇਖਣ ਨੂੰ ਮਿਲੇਗੀ ਤੇ ਫਿਰ ਇਹਦੇ ਦੁਪੱਟੇ ਦੇ ਕਿਨਾਰਿਆਂ ਤੇ ਇਸ ਤਰ੍ਹਾਂ ਦੁਪੱਟਾ ਰੈਡੀ ਕੀਤਾ ਹੋਇਆ ਲੇਸਿਸ ਦੇ ਨਾਲ, ਕੱਟ ਪਾ ਕੇ ਲੇਸ ਲਾਈ ਹੋਈ ਹੈ ਜੀ। ਜਿਸ ਤਰ੍ਹਾਂ ਕਮੀਜ਼ਾਂ ਤੇ ਟ੍ਰੈਂਡ ਰਹੇ ਨਾ ਕੱਟ ਪਾ ਕੇ ਲੇਸ ਲਾਉਣ ਦਾ, ਉਸ ਤਰ੍ਹਾਂ ਦੋਵੇਂ ਸਾਈਡਸ ਤੇ ਇਸ ਤਰ੍ਹਾਂ ਲੇਸਿਸ ਦੇ ਨਾਲ ਰੈਡੀ ਕੀਤਾ ਹੋਇਆ। ਇਹ ਸੂਟ ਦੀ ਪ੍ਰਾਈਸ ਹੈਗੀ ਜੀ ਪੰਦਰਾਂ ਸੌ, ਵਿਦਆਊਟ ਸ਼ਿਪਿੰਗ ਪ੍ਰਾਈਸ ਪੰਦਰਾਂ ਸੌ। ਨੈਕਸਟ ਸੂਟ ਵੀ ਹੈਗਾ ਜੀ ਕਾਟਨ ਦਾ, ਮਸਟਰਡ ਜਿਹਾ ਸ਼ੇਡ ਆ, ਲਾਈਟ ਮਸਟਰਡ, ਲਾਈਟ ਯੈਲੋ ਵੀ ਕਹਿ ਸਕਦੇ ਆ। ਪੰਜ ਮੀਟਰ ਇਹ ਸੂਟ ਹੈ। ਵਰਕ ਚੈੱਕ ਕਰੋ ਤੁਸੀਂ, ਦੇਖੋ ਕਿੰਨਾ ਪਿਆਰਾ ਵਰਕ ਹੈ। ਨੈਕ ਰੈਡੀ ਹੋਈ ਹੈ। ਇਸ ਤਰ੍ਹਾਂ ਦੇਖੋ, ਇਹ ਪੈਨਲਸ ਨੇ ਜਿਹੜੇ ਨੀਚੇ ਘੇਰੇ ਤੱਕ ਨੇ। ਦੇਖੋ ਤੁਸੀਂ ਸ਼ਰਟ ਦੀ ਡਿਜ਼ਾਈਨਿੰਗ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਪੰਜ ਮੀਟਰ ਆ ਸੂਟ ਹੈ ਜੀ, ਆਲ ਓਵਰ ਕਾਟਨ ਦਾ ਸੂਟ ਹੈ। ਇਹ ਦੇਖੋ ਇਹਦੀ ਬਾਜੂ ਦਾ ਵਰਕ, ਚਾਹੇ ਤੁਸੀਂ ਸਲਵਾਰ ਤੇ ਲਓ, ਚਾਹੇ ਲਓ ਬਾਜੂ ਤੇ। ਇਹ ਦੇਖੋ, ਇਸੇ ਤਰ੍ਹਾਂ ਦਾ ਹੀ ਇਹਦੇ ਨਾਲ ਰਹੇਗਾ ਜੀ ਦੁਪੱਟਾ। ਜਿਸ ਤਰ੍ਹਾਂ ਸ਼ਰਟ ਤੇ ਵਰਕ ਹੈ, ਉਸੇ ਤਰ੍ਹਾਂ ਹੀ ਦੁਪੱਟੇ ਤੇ ਵਰਕ ਹੋਈ ਹੀ ਹੋਇਆ ਹੋਇਆ। ਜਿੰਨੇ ਵੀ ਤੁਹਾਨੂੰ ਸੂਟ ਦਿਖਾਏ, ਉਹਨਾਂ ਦੇ ਨਾਲ ਦੁਪੱਟੇ ਨੇ ਜੀ ਮਸਲੀਨ ਦੇ ਨੇ, ਸੌਫਟ ਮਸਲੀਨ। ਇਹ ਦੇਖੋ, ਚਮਕ ਵਾਲੀ ਸੌਫਟ ਜੀ ਮਸਲੀਨ ਆ। ਬੋਥ ਸਾਈਡਸ ਤੇ ਤੁਹਾਨੂੰ ਕੱਟ ਵਰਕ ਦੇਖਣ ਨੂੰ ਮਿਲੇਗਾ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਸ਼ਰਟ ਤੇ ਵਰਕ ਹੈ, ਇਸ ਤਰ੍ਹਾਂ ਵਰਕ ਆ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਬਹੁਤ ਹੀ ਵਧੀਆ ਸਿਰ ਤੇ ਕੈਰੀ ਹੋਣ ਵਾਲਾ ਦੁਪੱਟਾ ਜੀ। ਇਹ ਸੂਟ ਦੀ ਪ੍ਰਾਈਸ ਹੈਗੀ ਆ ਜੀ ਪੰਦਰਾਂ ਸੌ, ਵਿਦਆਊਟ ਸ਼ਿਪਿੰਗ ਪ੍ਰਾਈਸ ਹੈਗੀ ਪੰਦਰਾਂ ਸੌ।
ਹਾਂਜੀ, ਨੈਕਸਟ ਸੂਟ ਹੈਗਾ ਜੀ ਔਰਗੈਂਜ਼ਾ ਦਾ ਸੂਟ ਆ। ਇਹ ਬਹੁਤ ਹੀ ਵਧੀਆ ਸੂਟ ਆ। ਡਬਲ ਟੋਨ ਮੀਨਸ ਇਹਦੇ ਵਿੱਚ ਇੱਕ ਤੁਹਾਨੂੰ ਹੋਰ ਕਲਰ ਦੀ ਐਵੇਂ ਟੋਨ ਆ ਜਿਹੜੀ ਦੇਖਣ ਨੂੰ ਮਿਲੇਗੀ। ਇਹ ਪੰਜ ਮੀਟਰ ਆਲ ਓਵਰ ਸੂਟ ਹੈ ਜੀ। ਡਬਲ ਟੋਨ ਦਾ ਸੂਟ ਆ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਵੀ ਇੱਕ ਹੋਰ ਕਲਰ ਦੀ ਭਮਕ ਜਿਹੀ ਪੈਂਦੀ ਆ। ਇਹ ਸੂਟ ਦੀ ਪ੍ਰਾਈਸ ਹੈਗੀ ਆ ਜੀ ਪੰਜ ਸੌ। ਤੁਸੀਂ ਇਹ ਸੂਟ ਤੇ ਵਰਕ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਇਦਾਂ ਵੀ ਸਾਤੋਂ ਵਰਕ ਕਰਵਾਉਣਾ ਹੋਵੇ ਤਾਂ ਤੁਹਾਨੂੰ ਅਸੀਂ ਵਰਕ ਕਰਵਾ ਕੇ ਵੀ ਸੂਟ ਆ ਜਿਹੜੇ ਸੈਂਡ ਕਰ ਸਕਦੇ ਹਾਂ। ਸੋ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you for watching my video.